ਜੇ ਪਤਲੀ ਮਿਲ ਜੇ ਤਾਂ ਕਿਉਂ। ਹਾਂਜੀ, ਪਰ ਰਸਤ ਨਾ ਸੰਗਣੀ ਪਤਲੀ ਸੰਘਣੀ ਹੋਣੀ ਆ। ਹੁਣ ਬਾਬਾ ਜੀ ਹੁਣੀ ਤੋੜਾ ਇੱਕ ਖੰਡ ਦਾ ਰਸਤ ਦੇਣ ਡੇ ਆ ਤੇ ਕਿਹਾ ਤਾਂ ਹੈਗਾ ਬਾਬਾ ਜੀ ਨੂੰ ਤੇ ਉਹ ਵਧਾਉਣਗੇ। ਹਾਂਜੀ।
ਇੱਕ ਸਭ ਤੋਂ ਵੱਡੀ ਗੱਲ ਇਹ ਵੀ ਆ ਵੀ ਜਿਹੜੀ ਦੇਗ ਤੇ ਸ਼ਰਧਾਈ ਦਾ ਲੰਗਰ ਆ 24/7 ਚੱਲਦਾ, ਉਹ ਠੰਡਾਂ 'ਚ ਵੀ ਤੇ ਗਰਮੀਆਂ 'ਚ ਵੀ, ਹੈ ਨਾ?
ਹਾਂਜੀ, ਸਿਆਲ 'ਚ ਵੀ ਤੇ ਗਰਮੀ 'ਚ। ਇਹ ਆ ਵੀ ਸਿਆਲ 'ਚ ਸਾਡੇ ਉੱਥੇ ਸਿਆਲ 'ਚ ਸ਼ਰਦਾਈ ਘੱਟ ਲੱਗਦੀ ਆ, ਦੇਗ ਲੱਗਦੀ ਜ਼ਿਆਦੀ, ਵੀ ਦੇਗ ਜ਼ਿਆਦੀ ਛਕਦੇ ਸਿੰਘ। ਹੁਣ ਲਾ ਲਓ ਕਿ ਜਿੰਨੇ ਸਵੇਰੇ ਕੰਮ 'ਤੇ ਜਾਣਾ ਨਾ, ਜਿੰਨੇ ਪਾਛੋਂ ਜਾਂਦੇ ਆ ਦੇਗ ਛਕ ਕੇ ਜਾਂਦੇ ਸਾਰੇ।
ਸਾਰੇ।
ਜਿੰਨੀ ਸੰਗਤ ਲੰਘਦੀ ਹੈ ਦੇਗ ਛਕ ਕੇ, ਸ਼ਰਦਾਈ ਛਕ ਕੇ ਫਿਰ, ਤੇ ਜਦੋਂ ਕੰਮ ਤੋਂ ਸ਼ਾਮਾਂ ਨੂੰ ਆਉਣਾ ਵਾ ਫੇਰ ਦੇਗ ਸ਼ਰਦਾਈ ਛਕ ਕੇ ਜਾਂਦੇ ਆ।
ਉਹ ਫਿਰ ਜਿਹੜੇ ਡੇਲੀ ਵਾਲੇ ਆ ਉਹ ਰਸਦਾਂ ਬਸਦਾਂ ਦੀ ਸੇਵਾ ਵੀ ਲੈਂਦੇ ਆ?
ਨਹੀਂ ਪਾਸ਼ੋ, ਮੈਂ ਤੁਹਾਨੂੰ ਕੀ ਦੱਸਾਂ ਕਿ ਮੈਨੂੰ 3 ਸਾਲ ਹੋ ਗਏ ਨਾ, ਮੈਂ ਅੱਜ ਤੱਕ ਇਹ ਨਹੀਂ ਵੇਖਿਆ ਕਿ ਕੋਈ ਸ਼ਰਦਾਈ ਪੀ ਕੇ ਚਾਹੇ ਦੇਗ ਪੀ ਕੇ ਤੇ ਮਹਾਰਾਜ ਨੂੰ ਨਮਸਕਾਰ ਕੀਤੀ ਹੋਵੇ।
ਕੋਈ ਲੈਂਦਾ ਨਹੀਂ ਸੇਵਾ।